ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੀ ਮੀਟਿੰਗ ਸ਼ੁਰੂ ਹੋ ਗਈ ਹੈ। ਜਗਜੀਤ ਸਿੰਘ ਡੱਲੇਵਾਲ ਸਮੇਤ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਆਗੂ ਵੀ ਮੌਜੂਦ ਨੇ। ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਜਾਣਾ ਹੈ ਕਿ ਜਦੋਂ ਬੈਰੀਕੇਡਿੰਗ ਹਟਣੀ ਹੈ, ਨੈਸ਼ਨਲ ਹਾਈਵੇ ਖੁੱਲਣਾ ਹੈ, ਤਾਂ ਉਸ ਤੋਂ ਬਾਅਦ ਕੀ ਰਣਨੀਤੀ ਬਣਾਈ ਜਾਵੇ, ਕੀ ਇੱਥੇ ਹੀ ਬੈਠਿਆ ਜਾਵੇ ਜਾਂ ਫਿਰ ਜਦੋਂ ਬੈਰੀਕੇਡ ਹਟ ਜਾਣਗੇ ਤਾਂ ਦਿੱਲੀ ਦਾ ਰੁਖ ਕੀਤਾ ਜਾਵੇ, ਅੱਗੇ ਵਧਿਆ ਜਾਵੇ, ਕਿਉਂਕਿ ਅਜੇ ਵੀ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਜਿਹੜੀ ਮੰਗ ਹੈਗੀ, ਇਸ ਤੋਂ ਇਲਾਵਾ ਕਿਸਾਨਾਂ ਦੇ ਸਾਰੇ ਕਰਜ਼ੇ ਮਾਫ ਕਰਨ ਦੀ ਜਿਹੜੀ ਮੰਗ ਹੈ ਉਹ ਪੈਂਡਿੰਗ ਹੈ। ਉਸ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਪਿਛਲੇ ਸਾਢੇ ਤਿੰਨ ਮਹੀਨਿਆਂ ਤੋਂ, ਜਿਹੜਾ ਦੂਸਰਾ ਕਿਸਾਨ ਅੰਦੋਲਨ ਸ਼ੁਰੂ ਹੋਇਆ। ਖਨੌਰੀ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ। ਦਸ ਜੁਲਾਈ ਨੂੰ ਦਰਅਸਲ ਕਿਸਾਨਾਂ ਨੂੰ ਉਮੀਦ ਇਸ ਕਰਕੇ ਜਗੀ ਕਿਉਂਕਿ ਕਿਸਾਨਾਂ ਨੂੰ ਇਸ ਵਾਰ ਦਿੱਲੀ ਦੇ ਵੱਲ ਨਹੀਂ ਵਧਣ ਦਿੱਤਾ। ਹਰਿਆਣਾ ਪੁਲਿਸ ਨੇ, ਸੁਰੱਖਿਆ ਏਜੰਸੀਆਂ ਨੇ ਉਹਨਾਂ ਨੂੰ ਰਸਤੇ 'ਚ ਹੀ ਰੋਕ ਲਿਆ, ਬਾਰਡਰਸ ਤੇ ਹੀ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹੀ ਉਹਨਾਂ ਨੂੰ ਡੱਕ ਲਿਆ ਗਿਆ ਸੀ, ਰੋਕ ਲਿਆ ਗਿਆ ਸੀ। ਪਰ ਦਸ ਜੁਲਾਈ ਨੂੰ ਦਰਅਸਲ ਹਾਈ ਕੋਰਟ ਦੇ ਵੱਲੋਂ ਇਹ ਰਾਹਤ ਇਸ ਕਰਕੇ ਮਿਲੀ ਕਿਸਾਨਾਂ ਨੂੰ, ਜਦੋਂ ਹਾਈ ਕੋਰਟ ਨੇ ਇੱਕ ਲੋਕ ਹਿੱਤ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਇਹ ਫੈਸਲਾ ਸੁਣਾਇਆ ਕਿ ਹਰਿਆਣਾ ਸਰਕਾਰ ਤੇ ਹਰਿਆਣਾ ਪੁਲਿਸ ਤੁਰੰਤ ਨੈਸ਼ਨਲ ਹਾਈਵੇ ਖਾਲੀ ਕਰੇ, ਉੱਥੋਂ ਬੈਰੀਕੇਡ ਹਟਾਏ, ਕਿਸੇ ਧਰਨੇ ਕਰਕੇ ਆਮ ਲੋਕਾਂ ਦਾ ਰਾਹ ਬੰਦ ਨਹੀਂ ਕੀਤਾ ਜਾ ਸਕਦਾ। ਦਿੱਲੀ ਨੂੰ ਜਾਣ ਵਾਲਾ ਜਿਹੜਾ ਇਹ ਨੈਸ਼ਨਲ ਹਾਈਵੇ ਹੈ, ਇਹ ਬਹੁਤ ਬਿਜ਼ੀ ਰੋਡ ਹੈ ਔਰ ਇੱਥੋਂ ਪੂਰੀ ਜਿਹੜੀ ਇੰਡਸਟਰੀਅਲ ਐਕਟੀਵਿਟੀ, ਕਮਰਸ਼ੀਅਲ ਐਕਟੀਵਿਟੀਜ਼ ਜਿਹੜੀਆਂ ਇਸ ਕਰਕੇ ਰੁਕੀਆਂ ਹੋਈਆਂ ਨੇ, ਪ੍ਰਭਾਵਿਤ ਹੋ ਰਹੀਆਂ ਨੇ, ਉਹ ਕੋਈ ਵੀ ਸੂਬਾ ਸਰਕਾਰ ਨਹੀਂ ਕਰ ਸਕਦੀ। ਇਸ ਕਰਕੇ ਤੁਰੰਤ ਇੱਥੋਂ ਬੈਰੀਕੇਡ ਹਟਾਏ ਜਾਣ। ਪਹਿਲੀ ਟਿੱਪਣੀ ਜਾਂ ਪਹਿਲਾ ਫੈਸਲਾ ਹਾਈ ਕੋਰਟ ਨੇ ਇਹ ਦਿੱਤਾ ਸੀ। ਹਾਲਾਂਕਿ ਹਰਿਆਣਾ ਦੇ ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਨੇ, ਉਹਨਾਂ ਨੇ ਇਹ ਸਬਮਿਸ਼ਨ ਕੀਤੀ ਸੀ ਕਿ ਲਾਅ ਐਂਡ ਆਰਡਰ ਦੀ ਸਮੱਸਿਆ ਖੜੀ ਹੋਊਗੀ, ਤਾਂ ਹਾਈ ਕੋਰਟ ਨੇ ਕਿਹਾ ਕਿ ਲਾਅ ਐਂਡ ਆਰਡਰ ਬਰਕਰਾਰ ਰੱਖਣਾ ਵੀ ਸੂਬਾ ਸਰਕਾਰ ਦਾ ਕੰਮ ਹੈ। ਪੰਜਾਬ ਤੇ ਹਰਿਆਣਾ ਦੋਵੇਂ ਲਾਅ ਐਂਡ ਆਰਡਰ ਮੇਨਟੇਨ ਕਰਨ, ਪਰ ਨੈਸ਼ਨਲ ਹਾਈਵੇ ਖੋਲ੍ਹਿਆ ਜਾਵੇ। ਹਫਤੇ ਦਾ ਸਮਾਂ ਹਾਈ ਕੋਰਟ ਦੇ ਵੱਲੋਂ ਦਿੱਤਾ ਗਿਆ ਹਰਿਆਣਾ ਸਰਕਾਰ ਨੂੰ। ਹੁਣ ਕਿਉਂਕਿ ਚਾਰ ਦਿਨ ਬੀਤ ਚੁੱਕੇ ਆ, ਤਿੰਨ ਦਿਨ ਬਾਕੀ ਹੈ, ਸੋ ਤਿੰਨ ਦਿਨ ਬਾਅਦ ਜਦੋਂ ਨੈਸ਼ਨਲ ਹਾਈਵੇ ਖੁੱਲੇਗਾ, ਬੈਰੀਕੇਡਸ ਹਟਣਗੇ, ਤਾਂ ਉਦੋਂ ਕਿਸਾਨਾਂ ਨੇ ਹੁਣ ਫੈਸਲਾ ਲੈਣਾ ਹੈ ਕਿ ਦਿੱਲੀ ਦੇ ਵੱਲ ਰੁਖ ਕਰਨਾ ਹੈ ਜਾਂ ਅਜੇ ਇੱਥੇ ਹੀ ਬੈਠਣਾ ਹੈ। ਉਸੇ ਨੂੰ ਲੈ ਕੇ ਮੀਟਿੰਗ ਚੱਲ ਰਹੀ ਹੈ, ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ, ਉਹ ਵੀ ਮੌਜੂਦ ਨੇ। ਇਸ ਤੋਂ ਇਲਾਵਾ ਸਰਵਣ ਸਿੰਘ ਪੰਧੇਰ ਵੀ ਮੀਟਿੰਗ ਕਰ ਰਹੇ ਹੈ।
ਹਾਲਾਂਕਿ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਹਰਿਆਣਾ ਸਰਕਾਰ ਸੁਪਰੀਮ ਕੋਰਟ ਜਾ ਰਹੀ ਹੈ। ਸੁਪਰੀਮ ਕੋਰਟ ਦਾ ਰੁਖ ਸਰਕਾਰ ਕਰੇਗੀ ਤਾਂ ਕਿ ਇਹ ਫੈਸਲਾ ਜਿਹੜਾ ਇਹਨੂੰ ਸਟੇ ਕਰਵਾਇਆ ਜਾ ਸਕੇ। ਹਰਿਆਣਾ ਸਰਕਾਰ ਦਾ ਅਜੇ ਵੀ ਕਹਿਣਾ ਹੈ ਕਿ ਜੇ ਬੈਰੀਕੇਡ ਹਟਾਏ ਤਾਂ ਕਿਸਾਨ ਦਿੱਲੀ ਦੇ ਵੱਲ ਵਧਣ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲਾਅ ਐਂਡ ਆਰਡਰ ਦੇ ਲਈ ਔਰ ਸਰਕਾਰੀ ਮਸ਼ੀਨਰੀ ਦੇ ਲਈ ਫਿਰ ਉਹੀ ਪਰੇਸ਼ਾਨੀ ਖੜੀ ਹੋਏਗੀ ਔਰ ਕਿਸਾਨਾਂ ਨੂੰ ਰੋਕਣਾ ਫਿਰ ਮੁਸ਼ਕਲ ਹੋਏਗਾ। ਇਸ ਕਰਕੇ ਹਰਿਆਣਾ ਸਰਕਾਰ ਸੁਪਰੀਮ ਕੋਰਟ ਦਾ ਰੁਖ ਕਰ ਰਹੀ ਹੈ, ਇਹ ਜਾਣਕਾਰੀਆਂ ਮਿਲ ਰਹੀਆਂ ਨੇ। ਸੁਪਰੀਮ ਕੋਰਟ ਤੋਂ ਹਰਿਆਣਾ ਸਰਕਾਰ ਦੁਬਾਰਾ ਇਸ ਫੈਸਲੇ ਤੇ ਨਜ਼ਰਸਾਨੀ ਕਰਨ ਦੀ, ਹਾਈ ਕੋਰਟ ਦੇ ਫੈਸਲੇ ਤੇ ਰਿਵਿਊ ਦੀ ਉਹ ਅਪੀਲ ਕੀਤੀ ਜਾਏਗੀ, ਕਿਉਂਕਿ ਇਹ ਜੇ ਹੁੰਦਾ ਹੈ ਬੈਰੀਕੇਡਸ ਹਟਦੇ ਆ ਤਾਂ ਹਰਿਆਣਾ ਸਰਕਾਰ ਦੇ ਮੁਤਾਬਕ ਇਹ ਲਾਅ ਐਂਡ ਆਰਡਰ ਦੇ ਲਈ ਇੱਕ ਵੱਡੀ ਸਮੱਸਿਆ ਖੜੀ ਹੋ ਜਾਏਗੀ। ਜਦੋਂ ਕਿਸਾਨ ਰਾਹ ਖੁੱਲ ਗਿਆ ਤਾਂ ਫਿਰ ਸੰਭਵ ਤੌਰ ਤੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਨਗੇ, ਦਿੱਲੀ ਦੇ ਵੱਲ ਵਧਣ ਦੀ ਕੋਸ਼ਿਸ਼ ਕਰਨਗੇ ਤੇ ਫਿਰ ਉਹਨਾਂ ਨੂੰ ਰਸਤੇ ਦੇ ਵਿੱਚ ਰੋਕਣਾ ਮੁਸ਼ਕਿਲ ਹੋਏਗਾ। ਇਸ ਕਰਕੇ ਹਰਿਆਣਾ ਸਰਕਾਰ ਸੁਪਰੀਮ ਕੋਰਟ ਦਾ ਰੁਖ ਕਰ ਰਹੀ ਹੈ, ਸੁਪਰੀਮ ਕੋਰਟ ਜਾਏਗੀ ਹਰਿਆਣਾ ਸਰਕਾਰ। ਪਰ ਹਾਈ ਕੋਰਟ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ ਦਸ ਜੁਲਾਈ ਨੂੰ। ਅੱਜ ਚਾਰ ਦਿਨ ਹੈਗੇ ਜਿਹੜੇ ਹੋ ਚੁੱਕੇ, ਹੁਣ ਤਿੰਨ ਦਿਨ ਬਾਕੀ ਆ। ਤਿੰਨ ਦਿਨ ਤੋਂ ਬਾਅਦ ਹਰਿਆਣਾ ਸਰਕਾਰ ਨੂੰ ਸ਼ੰਭੂ ਬਾਰਡਰ ਤੇ ਨੈਸ਼ਨਲ ਹਾਈਵੇ ਦੇ ਉੱਪਰੋਂ ਜਿੰਨੇ ਵੀ ਬੈਰੀਕੇਡ ਲਾਏ ਨੇ, ਪੱਥਰ ਦੀਆਂ ਜਿੰਨੀਆਂ ਉੱਥੇ ਸਲੈਬਸ ਰੱਖੀਆਂ ਨੇ ਜਾਂ ਬੈਰੀਕੇਡਿੰਗ ਜਿੰਨੀ ਉੱਥੇ ਖੜੀ ਕੀਤੀ ਆ, ਉਹ ਸਾਰੇ ਬੈਰੀਕੇਡ ਹਟਾਉਣੇ ਪੈਣਗੇ ਬਾ ਹੁਕਮ ਹਾਈ ਕੋਰਟ ਇੱਕ ਹਫ਼ਤੇ ਦੇ ਅੰਦਰ ਅੰਦਰ। ਤਿੰਨ ਦਿਨ ਦਾ ਸਮਾਂ ਹੋਰ ਬਾਕੀ ਹੈ ਹਰਿਆਣਾ ਸਰਕਾਰ ਦੇ ਕੋਲ। ਤਿੰਨ ਦਿਨ ਬਾਅਦ ਇਹ ਬੈਰੀਕੇਡ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਹਟਾਉਣੇ ਪੈਣਗੇ। ਫਿਰ ਉਸ ਤੋਂ ਬਾਅਦ ਕਿਸਾਨਾਂ ਨੂੰ, ਕਿਉਂਕਿ ਬਿਲਕੁਲ ਰਾਹ ਸਿੱਧਾ ਹੋਏਗਾ ਤਾਂ ਕਿਸਾਨ ਦਿੱਲੀ ਦੇ ਵੱਲ ਵਧਣ ਦੀ ਕੋਸ਼ਿਸ਼ ਕਰਨਗੇ। ਉਸ ਸਥਿਤੀ ਦੇ ਵਿੱਚ ਹਰਿਆਣਾ ਸਰਕਾਰ ਦਾ ਮੰਨਣਾ ਹੈ ਕਿ ਇੱਕ ਨਵੀਂ ਚੁਣੌਤੀ ਖੜੀ ਹੋ ਸਕਦੀ ਹੈ। ਇਸ ਕਰਕੇ ਅੱਜ ਮੀਟਿੰਗ ਹੈਗੀ ਜਿਹੜੀ ਉਹ ਕਿਸਾਨ ਵੀ ਕਰ ਰਹੇ ਹੈ ਤੇ ਹਰਿਆਣਾ ਸਰਕਾਰ ਵੀ ਸੁਪਰੀਮ ਕੋਰਟ ਜਾਣ ਦੀ ਤਿਆਰੀ 'ਚ ਹੈ।
ਬਾਰਡਰ ਤੇ ਇਸ ਵਕਤ ਕਿਸਾਨ ਆਪੋ ਆਪਣੀ ਰਣਨੀਤੀ ਬਣਾ ਰਹੇ ਆ, ਸਾਰੀਆਂ ਕਿਸਾਨ ਜਥੇਬੰਦੀਆਂ। ਵਿੱਕੀ ਭੁੱਲਰ ਮੇਰੇ ਸਹਿਯੋਗੀ ਜੁੜੇ ਖਨੌਰੀ ਬਾਰਡਰ ਤੋਂ। ਵਿੱਕੀ, ਕੀ ਮਾਹੌਲ ਹੈ ਇੱਥੇ? ਮੀਟਿੰਗ ਸ਼ੁਰੂ ਹੋ ਗਈ ਹੈ, ਮੀਟਿੰਗ ਤੋਂ ਪਹਿਲਾਂ ਕਿਸਾਨ ਆਗੂਆਂ ਨੇ ਕੁਝ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਹਿ ਰਹੇ ਨੇ? ਜੇ ਤਿੰਨ ਦਿਨ ਬਾਅਦ ਬੈਰੀਕੇਡ ਹਟਦੇ ਆ ਤਾਂ ਕੀ ਅੱਗੇ ਦਾ ਵਿਚਾਰ ਹੈ?
ਇਸ ਸਮੇਂ ਅਸੀਂ ਖਨੌਰੀ ਬਾਰਡਰ ਦੇ ਉੱਪਰ ਖੜੇ ਹਾਂ, ਜਿਹੜਾ ਤੁਹਾਨੂੰ ਇਹ ਕੈਮਰਾ ਸਾਹਮਣੇ ਤੁਸੀਂ ਤੁਹਾਨੂੰ ਕਿਸਾਨ ਆਗੂ ਜਿਹੜੇ ਨਜ਼ਰ ਆ ਰਹੇ ਨੇ, ਕਿਉਂਕਿ ਇਸ ਦੇ ਅੰਦਰ ਜਗਜੀਤ ਸਿੰਘ ਡੱਲੇਵਾਲ ਮੌਜੂਦ ਨੇ ਤੇ ਗੈਰ ਰਾਜਨੀਤਿਕ ਦੇ ਜਿਹੜੇ ਬਾਕੀ ਕਿਸਾਨ ਨੇਤਾ ਨੇ ਜਿਹੜੇ ਉਹ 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 ਜਿਹੜੇ ਮੌਜੂਦ ਨੇ। ਤਸਵੀਰਾਂ ਨਾਲ ਦੀਆਂ ਤੁਹਾਨੂੰ ਦਿਖਾ ਦਈਏ ਕਿ ਇਸ ਸਮੇਂ ਟਰਾਲੀਆਂ ਬਿਲਕੁਲ ਤਿਆਰ ਨੇ, ਉਸੇ ਤਰੀਕੇ ਦੇ ਨਾਲ ਸਟੇਜ ਦੀ ਕਾਰਵਾਈ ਹੈ ਜਿਹੜੀ ਸਾਹਮਣੇ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਪਰ ਫਿਲਹਾਲ ਜਿਹੜੀ ਇਹ ਬੈਠਕ ਆ ਜਿਹੜੀ ਹੁਣ ਇੱਥੇ ਚੱਲ ਰਹੀ ਹੈ ਇਸ ਸਮੇਂ, ਇਸ ਦੇ ਵਿੱਚ ਪਹਿਲਾਂ ਜਿਹੜੇ ਆਪਣੇ ਜ਼ਿਲ੍ਹਾ ਪ੍ਰਧਾਨ ਨੇ ਜਾਂ ਬਲਾਕਾਂ ਦੇ ਪ੍ਰਧਾਨ ਨੇ, ਉਹਨਾਂ ਨਾਲ ਜਗਜੀਤ ਸਿੰਘ ਡੱਲੇਵਾਲ ਜਿਹੜੇ ਆਪਣੀ ਮੀਟਿੰਗ ਕਰ ਰਹੇ ਨੇ। ਇਸ ਤੋਂ ਬਾਅਦ ਤਕਰੀਬਨ ਦੋ ਵਜੇ ਦੇ ਕਰੀਬ ਜਿਹੜੀ ਕਹਿ ਸਕਦੇ ਹਾਂ ਕਿ ਜਿਹੜੀ ਦੂਸਰੀਆਂ ਜਿਹੜੀ ਦੂਸਰਾ ਫੋਰਮ ਆ ਜਿਹੜਾ ਉਹਨਾਂ ਦੀ ਜਿਹੜੀ ਮੀਟਿੰਗ ਹੈ ਜਿਹੜੀ ਇੱਥੇ ਹੋਏਗਾ, ਜਿਸ ਦੇ ਵਿੱਚ ਬਾਕੀ ਜਿਹੜੇ ਨੇਤਾ ਨੇ ਵੱਡੇ, ਭਾਵੇਂ ਪੰਧੇਰ ਹੋਣ ਜਾਂ ਮਨਜੀਤ ਰਾਏ ਹੋਣ, ਜਸਵਿੰਦਰ ਸਿੰਘ ਲੌਂਗੋਵਾਲ ਜਾਂ ਜਿੰਨੇ ਵੀ ਦੂਸਰੇ ਜਿਹੜੇ ਨੇਤਾ ਨੇ ਜਿਹੜੇ ਸਹਿਯੋਗ ਕਰ ਰਹੇ ਨੇ, ਇਹਨਾਂ ਨਾਲ ਸਹਿਮਤ ਨੇ, ਉਹਨਾਂ ਦੀ ਬੈਠਕ ਹੋਏਗੀ। ਉਸ ਬੈਠਕ ਦੇ ਵਿੱਚ ਇਹ ਫੈਸਲਾ ਲਿਆ ਜਾਏਗਾ ਇਸ ਨੂੰ ਲੈ ਕੇ, ਜਿਵੇਂ ਕੋਰਟ ਨੇ ਕਿਹਾ ਕਿ ਰਸਤੇ ਖੋਲ੍ਹੇ ਜਾਣ, ਜਿਵੇਂ ਕਿ ਹਰਿਆਣਾ ਦੇ ਵਿੱਚ ਵੀ ਮੀਟਿੰਗਾਂ ਚੱਲ ਰਹੀਆਂ ਨੇ, ਹਰਿਆਣਾ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਗਰ ਰਸਤੇ ਖੋਲ੍ਹਦੇ ਨੇ ਕਿਸ ਤਰ੍ਹਾਂ ਸਥਿਤੀ ਬਣੇਗੀ। ਪਰ ਲੇਕਿਨ ਕਿਸਾਨ ਟਰਾਲੀਆਂ ਦੇ ਵਿੱਚ ਚਹਿਲ ਪਹਿਲ ਜਿਹੜੀ ਉਹ ਗੁਰਪ੍ਰੀਤ ਜਿਹੜੀ ਉਹ ਲਗਾਤਾਰ ਕਹਿ ਸਕਦੇ ਹਾਂ ਕਿ ਪਿਛਲੇ ਦਿਨਾਂ ਨੂੰ ਜ਼ਿਆਦਾ ਇੱਥੇ ਦਿਖ ਰਹੀ ਹੈਗੀ। ਖਾਸ ਤੌਰ ਦੇ ਉੱਪਰ ਮਹਿਲਾਵਾਂ ਨੇ ਜਿਹੜੀਆਂ ਬੱਚਿਆਂ ਸਮੇਤ ਜਿਹੜੇ ਕਿਸਾਨ ਨੇ ਇਸ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਟਰਾਲੀਆਂ ਨੂੰ ਆਪਣੇ ਘਰਾਂ ਵਾਂਗ ਜਿਹੜਾ ਇੱਥੇ ਬਣਾਇਆ ਹੋਇਆ ਹੈਗਾ। ਪਰ ਜਿਹੜਾ ਅੰਤਮ ਫੈਸਲਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਸਾਡੀ ਹੁਣੀ ਥੋੜ੍ਹੀ ਦੇਰ ਪਹਿਲਾਂ ਗੱਲਬਾਤ ਹੋਈ ਸੀ, ਉਹਨਾਂ ਨੇ ਕਿਹਾ ਕਿ ਜਿਹੜਾ ਅੰਤਮ ਫੈਸਲਾ ਹੈਗਾ ਕਿ ਸਾਰੇ ਕਿਸਾਨ ਸੰਗਠਨਾਂ ਦੀ ਕੀ ਰਾਏ ਹੋਏਗੀ ਆਪਸ ਦੇ ਵਿੱਚ, ਉਹ ਜਦੋਂ ਜਿਹੜੀ ਦੋ ਵਜੇ ਮੀਟਿੰਗ ਹੋਏਗੀ ਉਸ ਮੀਟਿੰਗ ਤੋਂ ਬਾਅਦ ਹੀ ਜਿਹੜੀ ਉਹ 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 ਜਿਹੜੀ ਪ੍ਰੈਸ ਕਾਨਫਰੰਸ ਕਰਕੇ ਜਾਂ ਮੀਡੀਆ ਨਾਲ ਗੱਲਬਾਤ ਕਰਕੇ ਗੱਲ ਦੱਸੀ ਜਾਏਗੀ। ਪਰ ਉਹਨਾਂ ਦਾ ਆਪਣਾ ਮੰਨਣਾ ਹੈ, ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਮੰਨਣਾ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕਰਿਆ ਸੀ ਕੁਝ ਦਿਨ ਪਹਿਲਾਂ ਕਿ ਸਾਰਿਆਂ ਨੂੰ ਤਿਆਰ ਰਹਿਣ ਦੇ ਲਈ ਕਿਹਾ ਗਿਆ, ਪਿੰਡਾਂ ਤੋਂ ਜਿਹੜੀਆਂ ਟਰਾਲੀਆਂ ਨੇ ਪਿੱਛੇ ਉਹਨਾਂ ਨੂੰ ਵੀ ਕਿਹਾ ਗਿਆ ਤੁਸੀਂ ਤਿਆਰ ਰੱਖੋ, ਜਿਹੜੀਆਂ ਉਰੇ ਟਰਾਲੀਆਂ ਖੜੀਆਂ ਨੇ ਇਹਨਾਂ ਦੇ ਵਿੱਚ ਪੰਜ ਤੋਂ ਸੱਤ ਲੋਕ ਜਿਹੜੇ ਹਮੇਸ਼ਾ ਰਹਿਣ, ਕਿਉਂਕਿ ਅਗਰ ਕਿਸੇ ਟਾਈਮ ਕੋਰਟ ਕਹਿੰਦੀ ਆ ਕਿ ਆਰਡਰ ਜਿਵੇਂ ਆਇਆ ਤਿੰਨ ਦਿਨ ਬਾਕੀ ਨੇ, ਅਗਰ ਬਾਰਡਰ ਖੁੱਲ੍ਹ ਜਾਂਦੇ ਨੇ ਤਾਂ ਕਿਸਾਨ ਦਿੱਲੀ ਜਾ ਰਹੇ ਨੇ ਤਾਂ ਉਹਨਾਂ ਨੂੰ ਸਮਾਂ ਨਾ ਲੱਗੇ, ਤਾਂ ਉਹ ਆਪਣੀਆਂ ਤਿਆਰੀਆਂ ਜਿਹੜੀਆਂ ਬਿਲਕੁਲ ਹੁਣ ਕਹਿ ਸਕਦੇ ਹਾਂ ਕਿ ਇੱਕ ਵੱਡਾ ਐਕਸ਼ਨ ਜਿਹੜਾ ਹੁੰਦਾ ਹੋਇਆ ਕਿਸਾਨਾਂ ਵੱਲੋਂ ਵੀ ਨਜ਼ਰ ਆ ਰਿਹਾ। ਕਿਸਾਨ ਵੀ ਐਕਟਿਵ ਹੋਏ ਨੇ ਜਦੋਂ ਕੋਰਟ ਐਕਟਿਵ ਹੋਈ ਹੈ, ਕੋਰਟ ਨੇ ਆਰਡਰ ਕਰੇ ਨੇ ਕਿ ਰਸਤੇ ਖੋਲ੍ਹੇ ਜਾਣ। ਭਾਵੇਂ ਸੰਭੂ ਬਾਰਡਰ ਦੀ ਗੱਲ ਹੋਈ ਹੈ, ਖਨੌਰੀ ਦਾ ਵੀ ਜ਼ਿਕਰ ਜਿਹੜਾ ਬਾਅਦ ਦੇ ਵਿੱਚ ਹੋਇਆ ਸੀ, ਰੱਖਿਆ ਗਿਆ ਸੀ ਕਿ ਅਗਰ ਬਾਰਡਰ ਖੋਲ੍ਹਦੇ ਨੇ ਤਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਗੇ ਜ਼ਰੂਰ ਜਾਣ, ਕਿਉਂਕਿ ਮੰਗਾਂ ਦੇ ਉੱਪਰ ਹਾਲੇ ਤੱਕ ਸਹਿਮਤੀ ਹੈ ਜਿਹੜੀ ਉਹ ਸਰਕਾਰ ਦੇ ਨਾਲ, ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਨਹੀਂ ਬਣੀ। ਸਿਰਫ ਇੱਕ ਕੋਰਟ ਦਾ ਆਰਡਰ ਆਇਆ ਕਿ ਰਸਤੇ ਨਹੀਂ ਖੋਲ੍ਹੇ ਜਾਣੇ। ਕਿਸਾਨ ਕਹਿੰਦੇ ਕਿ ਅਸੀਂ ਰਸਤੇ ਨਹੀਂ ਬਲੌਕ ਕਰੇ, ਸਰਕਾਰ ਹਰਿਆਣਾ ਸਰਕਾਰ ਨੇ ਕਰਨੇ, ਅਗਰ ਰਸਤੇ ਖੋਲ੍ਹ ਦਿੰਦੇ ਨੇ ਤਾਂ ਅਸੀਂ ਆਪਣਾ ਦਿੱਲੀ ਅੱਗੇ ਧਰਨੇ ਲਈ ਨਿਕਲਾਂਗੇ।
ਠੀਕ ਹੈ, ਬਹੁਤ ਸ਼ੁਕਰੀਆ ਵਿੱਕੀ ਇਸ ਜਾਣਕਾਰੀ ਦੇ ਲਈ। ਸੋ ਮੀਟਿੰਗ ਕਿਸਾਨ ਆਗੂਆਂ ਦੀ ਸ਼ੁਰੂ ਹੋ ਚੁੱਕੀ ਹੈ, ਥੋੜੀ ਦੇਰ ਬਾਅਦ ਫੈਸਲਾ ਹੋ ਸਕਦਾ ਹੈ ਕਿ ਕਿਸਾਨ ਬੈਰੀਕੇਡ ਜੇ ਹਟਦੇ ਹੈ ਤਾਂ ਉਸ ਸਥਿਤੀ ਦੇ ਵਿੱਚ ਕੀ ਕਰਨਗੇ।